ਟਾਂਡਾ 'ਚ ਇੱਕ ਨੌਜਵਾਨ ਦੁੱਧ ਦੇ ਲੰਗਰ ਦੀ ਸੇਵਾ ਕਰ ਰਿਹਾ ਸੀ ਕਿ ਇਸ ਦੌਰਾਨ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਤੇ ਉਸ ਦੀ ਬੁਰੀ ਤਰ੍ਹਾਂ ਜਿਹੜੀ ਆ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿ ਉਸ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ, ਜਿਸੇ ਕਿ ਸਵੇਰੇ ਹੀ ਖਬਰ ਆਈ ਕਿ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਸਦਮੇ ਦੇ ਵਿੱਚ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਹੈ ਕਿ ਇਹ ਜਿਹੜਾ ਨੌਜਵਾਨ ਆ ਨਗਰ ਕੀਰਤਨ ਤੋਂ ਪਹਿਲਾਂ ਇੱਕ ਦੁਕਾਨ 'ਚ ਨਗਰ ਕੀਰਤਨ ਲਈ ਦੁੱਧ ਦਾ ਲੰਗਰ ਜਿਹੜਾ ਸੰਗਤਾਂ ਦੇ ਵਾਸਤੇ ਤਿਆਰ ਕਰ ਰਿਹਾ ਸੀ, ਸੇਵਾ ਕਰ ਰਿਹਾ ਸੀ ਤੇ ਇਸ ਦੌਰਾਨ ਪੁਰਾਣੀ ਰੰਜਿਸ਼ ਦੇ ਚੱਲਦੇ ਕੁਝ ਨੌਜਵਾਨ ਜਿਹੜੇ ਸੀ ਉਹਨਾਂ ਦੇ ਵੱਲੋਂ ਪੁਰਾਣੀ ਰੰਜਿਸ਼ ਰੱਖੀ ਹੋਈ ਸੀ ਤਾਂ ਨੌਜਵਾਨਾਂ ਦੇ ਵੱਲੋਂ ਤੇਜ਼ ਹਥਿਆਰਾਂ ਦੇ ਨਾਲ ਉਸ ਮੁੰਡੇ ਨੂੰ ਘੇਰ ਲਿਆ ਜਾਂਦਾ ਹੈ ਤੇ ਉਸ ਤੇ ਹਮਲਾ ਕੀਤਾ ਜਾਂਦਾ ਹੈ। ਇਸ ਦੌਰਾਨ ਉਸਦਾ ਭਰਾ ਜਿਹੜਾ ਉਹ ਵੀ ਛੁਡਾਉਣ ਲਈ ਆਉਂਦਾ ਹੈ ਤੇ ਉਸ ਤੇ ਵੀ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਇਸ ਦੌਰਾਨ ਜਿਹੜਾ ਨੌਜਵਾਨ ਜਿਸ ਦਾ ਨਾਮ ਸਾਹਿਲ ਆ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਦੌਰਾਨ ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੁਰਿੰਦਰ, ਉਹਨਾਂ ਨਾਲ ਗੱਲਬਾਤ ਕਰਦੇ। ਜੀ ਸੁਰਿੰਦਰ, ਹੋਰ ਕੀ ਜਾਣਕਾਰੀ ਹੈ ਤੁਹਾਡੇ ਤੋਂ ਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਨੌਜਵਾਨ ਜਿਹੜਾ ਕਿ ਟਾਂਡੇ ਦਾ ਸਾਹਿਲ ਨਾਂ ਦਾ ਨੌਜਵਾਨ ਉਸਦਾ ਕਤਲ ਹੋ ਜਾਂਦਾ ਹੈ?
ਬਿਲਕੁਲ ਭਾਵਨਾ, ਜਿੱਦਾਂ ਕਿ ਗੁਰੂ ਮਹਾਰਾਜ ਦਾ ਗੁਰਪੁਰਬ ਦਿਹਾੜੇ ਚੱਲ ਰਹੇ ਹੈਗੇ ਨੇ, ਉਸ ਸੰਬੰਧ ਵਿੱਚ ਨਗਰ ਕੀਰਤਨ ਜਿਹੜੇ ਸੀਗੇ ਉਹ ਚੱਲਦੇ ਪਏ ਸੀਗੇ ਤੇ ਇਸ ਦੌਰਾਨ ਨਗਰ ਕੀਰਤਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਲੋਕਾਂ ਵੱਲੋਂ ਲੰਗਰ ਦੇ ਪ੍ਰਬੰਧ ਜਿਹੜੇ ਹੈਗੇ ਉਹ ਕੀਤੇ ਜਾਂਦੇ। ਇਸੇ ਤਰ੍ਹਾਂ ਹੀ ਸਾਹਿਲ ਨਾਮ ਦਾ ਜਿਹੜਾ ਯੁਵਕ ਸੀ, ਇਹ ਵੀ ਇੱਕ ਲੰਗਰ ਦੇ ਵਿੱਚ ਆਪਣੀ ਸੇਵਾ ਕਰ ਰਿਹਾ ਸੀ, ਜਦੋਂ ਕਿ ਕੁਝ ਨੌਜਵਾਨ ਜਿਹੜੇ ਹੈਗੇ ਉਹ ਆਉਂਦੇ ਹੈਗੇ ਟਰਾਲੀਆਂ ਟਰੈਕਟਰ ਤੇ ਸਵਾਰ ਹੋ ਕੇ ਔਰ ਉਹਨਾਂ ਵੱਲੋਂ ਸਾਹਿਲ ਤੇ ਹਮਲਾ ਕਰ ਦਿੱਤਾ ਜਾਂਦਾ। ਹਾਲਾਂਕਿ ਸਾਹਿਲ ਦੇ ਭਰਾ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਸਾਹਿਲ ਦੇ ਤੇਜ਼ਧਾਰ ਹਥਿਆਰਾਂ ਦਾ ਜ਼ਿਆਦਾ ਸੱਟਾਂ ਲੱਗਦੀਆਂ ਤੇ ਉਸਦੇ ਭਰਾ ਦੇ ਉੱਤੇ ਵੀ ਸੱਟਾਂ ਲੱਗਦੀਆਂ, ਜਿਸ ਦੇ ਦੌਰਾਨ ਕਿ ਸਾਹਿਲ ਨੂੰ ਹਸਪਤਾਲ ਰੈਫਰ ਕੀਤਾ ਜਾਂਦਾ, ਜਦ ਕਿ ਡਾਕਟਰਾਂ ਵੱਲੋਂ ਉੱਥੇ ਉਹਨੂੰ ਸਾਹਿਲ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਔਰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਜਿਹੜੇ ਸਾਹਿਲ ਦੇ ਪਿਤਾ ਹੈਗੇ ਨੇ ਕਸ਼ਮੀਰਾ ਲਾਲ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ 6 ਜਣਿਆਂ ਤੇ ਬਾਈ ਨੇਮ ਤੇ 4 ਜਣਿਆਂ ਤੇ ਅਗਿਆਤ ਮਾਮਲਾ ਦਰਜ ਕੀਤਾ ਜਾਂਦਾ ਹੈ। ਤੇ ਹਾਲਾਂਕਿ ਇਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਸਾਹਿਲ ਦੀ ਇਹਨਾਂ ਯੁਵਕਾਂ ਦੇ ਨਾਲ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਅਲੱਗ-ਅਲੱਗ ਟੀਮਾਂ ਬਣਾ ਲਈਆਂ ਗਈਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਵੀ ਇਹਨਾਂ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਹੈਗਾ ਪੁਲਿਸ ਵੱਲੋਂ ਕਿਹਾ ਉਹ ਵੀ ਕੀਤਾ ਜਾ ਸਕਦਾ ਜਲਦੀ। ਜੀ
ਧੰਨਵਾਦ ਸੁਰਿੰਦਰ, ਹੋਰ ਅਪਡੇਟ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਸੁਰਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਟਾਂਡਾ 'ਚ ਸਾਹਿਲ ਨਾਂ ਦਾ ਨੌਜਵਾਨ ਜਿਹੜਾ ਕਿ ਲੰਗਰ ਦੀ ਸੇਵਾ ਕਰ ਰਿਹਾ ਸੀ, ਉਸ ਤੇ ਕੁਝ ਨੌਜਵਾਨ ਜਿਹੜੇ ਹਮਲਾ ਕਰਦੇ ਨੇ ਤੇ ਤਰ ਹਥਿਆਰਾਂ ਦੇ ਨਾਲ ਹਮਲਾ ਕਰਦੇ ਨੇ ਤੇ ਪਿਤਾ ਦੇ ਬਿਆਨ ਤੋਂ ਬਾਅਦ ਕੇ ਜਿਹੜਾ ਪੁਲਿਸ ਦੇ ਵੱਲੋਂ 11 ਲੋਕਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਨੌਜਵਾਨ ਵਿਦੇਸ਼ ਤੋਂ ਆਇਆ ਸੀ, ਕੁਝ ਸਮਾਂ ਵਿਦੇਸ਼ ਤੋਂ ਪਹਿਲੋਂ ਇਸ ਨੌਜਵਾਨ ਦੀ ਇੱਕ ਆਸ਼ੂ ਨਾਂ ਦੇ ਨੌਜਵਾਨ ਦੇ ਨਾਲ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਕਿ ਦੋਵੇਂ ਵਿਦੇਸ਼ ਚਲੇ ਗਏ ਸੀ ਤੇ ਜਦੋਂ ਵਾਪਸ ਆਏ ਤਾਂ ਉਦੋਂ ਤੱਕ ਵੀ ਇਹਨਾਂ ਨੇ ਪੁਰਾਣੀ ਜਿਹੜੀ ਰੰਜਿਸ਼ ਰੱਖੀ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਉਹ ਸੇਵਾ ਕਰ ਰਿਹਾ ਸੀ ਸਾਹਿਲ ਨਾਂ ਦਾ ਨੌਜਵਾਨ ਤਾਂ ਉਸ ਨੂੰ ਘੇਰ ਲਿਆ ਤੇ ਜਦੋਂ ਉਸਦਾ ਭਰਾ ਉਸ ਨੂੰ ਬਚਾਉਣ ਲਈ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਕਿ ਸਾਹਿਲ ਦੀ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੁਲਿਸ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਦਰਜ ਕਰਕੇ 11 ਲੋਕਾਂ ਤੇ ਮਾਮਲਾ ਜਿਹੜਾ ਹੈ ਦਰਜ ਕਰ ਲਿਆ ਗਿਆ।